ਫਿਰੋਜ਼ਪੁਰ ਪੁਲਿਸ ਵੱਲੋਂ 12 ਜੁਲਾਈ ਨੂੰ ਹੋਏ ਇੱਕ ਅਪਹਰਨ ਦੇ ਮਾਮਲੇ ਨੂੰ ਸੁਲਝਾ ਲੈਣ ਦਾ ਦਾਅਵਾ ਕੀਤਾ ਹੈ। ਇੱਕ ਵਿਅਕਤੀ ਵੱਲੋਂ ਜ਼ਮੀਨੀ ਰੰਜਿਸ਼ ਨੂੰ ਲੈ ਕੇ ਦੂਜੀ ਧਿਰ ਨੂੰ ਫਸਾਉਣ ਦੇ ਲਈ ਆਪਣੇ ਹੀ ਸਾਲੇ ਦੀ ਝੂਠੀ ਕਿਡਨੈਪਿੰਗ ਦੀ ਸ਼ਿਕਾਇਤ ਦਰਜ ਕਰਵਾ ਦਿੱਤੀ ਸੀ। ਪੁਲਿਸ ਵੱਲੋਂ ਸੁਖਵਿੰਦਰ ਸਿੰਘ ਆਦਿ ਦੇ ਖਿਲਾਫ ਮੁਕੱਦਮਾ ਦਰਜ ਵੀ ਕੀਤਾ ਗਿਆ ਸੀ, ਜਿਸ ਵਿੱਚ ਨਿਰੰਜਨ ਸਿੰਘ ਵੱਲੋਂ ਇੱਕ ਵੀਡੀਓ ਵੀ ਪੇਸ਼ ਕੀਤੀ ਗਈ ਸੀ। ਕਿਰਪਾਲ ਸਿੰਘ ਦੇ ਅਪਹਰਨ ਹੋਣ ਦੀ ਵੀਡੀਓ ਵੀ ਦਿਖਾਈ ਗਈ ਸੀ। ਜਦੋਂ ਪੁਲਿਸ ਨੇ ਇਸ ਨੂੰ ਗੰਭੀਰਤਾ ਦੇ ਨਾਲ ਜਾਂਚਿਆ ਤਾਂ ਪਤਾ ਹੋਰ ਹੀ ਕੁਝ ਲੱਗਾ। ਪੁਲਿਸ ਦੀ ਮੁੱਢਲੀ ਜਾਂਚ ਤੋਂ ਬਾਅਦ ਇਹ ਸਾਹਮਣੇ ਆਇਆ ਕਿ ਨਿਰੰਜਨ ਸਿੰਘ ਵੱਲੋਂ ਅਪਹਰਨ ਦੀ ਇਤਲਾਹ ਦਿੱਤੀ ਗਈ ਹੈ। ਉਹ ਅਪਹਰਨ ਹੋਏ ਕਿਰਪਾਲ ਸਿੰਘ ਦਾ ਜੀਜਾ ਹੈ ਅਤੇ ਜੋ ਵੀਡੀਓ ਪੇਸ਼ ਕੀਤੀ ਹੈ, ਉਹ ਹੁਲੀਏ ਮੁਤਾਬਿਕ ਜੋ ਅਪਹਰਨ ਕਰ ਰਿਹਾ ਹੈ, ਉਹ ਹੂਬਹੂ ਅਪਹਰਨ ਹੋਏ ਕਿਰਪਾਲ ਸਿੰਘ ਦੇ ਬੇਟੇ ਦੇ ਨਾਲ ਮਿਲਦਾ ਹੈ। ਪੁਲਿਸ ਨੇ ਜਦ ਕਿਰਪਾਲ ਸਿੰਘ ਦੇ ਬੇਟੇ ਰਾਜਾ ਨੂੰ ਗ੍ਰਿਫਤਾਰ ਕਰਕੇ ਉਸ ਦੀ ਪੁੱਛਗਿੱਛ ਕੀਤੀ ਤਾਂ ਉਸ ਨੇ ਸਾਰੀ ਸਾਜ਼ਿਸ਼ ਦਾ ਖੁਲਾਸਾ ਹੀ ਕਰ ਦਿੱਤਾ ਅਤੇ ਦੱਸਿਆ ਕਿ ਉਸ ਦੇ ਫੁੱਫੜ ਨਿਰੰਜਨ ਸਿੰਘ ਦੀ ਸੁਖਵਿੰਦਰ ਸਿੰਘ ਆਦਿ ਹੋਰਾਂ ਦੇ ਨਾਲ ਜ਼ਮੀਨੀ ਰੰਜਿਸ਼ ਸੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਕਿਰਪਾਲ ਸਿੰਘ ਦੇ ਅਪਹਰਨ ਦੀ ਸਾਜ਼ਿਸ਼ ਰਚੀ ਗਈ ਸੀ, ਉਹਨਾਂ ਨੂੰ ਝੂਠੇ ਮੁਕੱਦਮੇ ਵਿੱਚ ਫਸਾਇਆ ਜਾ ਸਕੇ ਅਤੇ ਜ਼ਮੀਨ ਤੇ ਕਬਜ਼ਾ ਕੀਤਾ ਜਾ ਸਕੇ। ਪੁਲਿਸ ਵੱਲੋਂ ਆਰੋਪੀ ਰਾਜਾ ਨੂੰ ਗ੍ਰਿਫਤਾਰ ਕਰਕੇ ਉਸ ਉੱਪਰ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਹੁਣ ਪੁਲਿਸ ਜੀਜਾ ਤੇ ਸਾਲਾ ਨੂੰ ਜਲਦ ਫੜ ਲੈਣ ਦਾ ਦਾਅਵਾ ਵੀ ਕਰ ਰਹੀ ਹੈ।
12 ਜੁਲਾਈ ਨੂੰ 112 ਦੇ ਹੈਲਪਲਾਈਨ ਵਿੱਚ ਇੱਕ ਕਾਲ ਆਈ ਸੀ ਨਿਰੰਜਨ ਸਿੰਘ ਵੱਲੋਂ। ਉਹਨੇ ਆਖਿਆ ਕਿ ਕਿਰਪਾਲ ਸਿੰਘ, ਜਿਹੜਾ ਪਿੰਡ ਹਰਾਜ ਵਿੱਚ ਸੀ, ਉਹਨੂੰ ਕੁਝ ਲੋਕ ਅਗਵਾ ਕਰਕੇ ਲੈ ਗਏ ਹੈਗੇ। ਨਾਲ ਬਾਅਦ 'ਚ ਜਦ ਪੜਤਾਲ ਹੋਈ ਤਾਂ ਉਹਨੇ ਇੱਕ ਵੀਡੀਓ ਵੀ ਹੈ ਕਿ ਪੇਸ਼ ਕੀਤੀ। ਜਿਵੇਂ ਕੌਗਨੀਜ਼ੇਬਲ ਇਨਫੋਰਮੇਸ਼ਨ ਆਈ, ਉਹਦੇ ਬੇਸਿਸ ਤੇ ਫਿਰੋਜ਼ਪੁਰ ਪੁਲਿਸ ਨੇ ਇਮੀਡੀਏਟਲੀ ਪਰਚਾ ਦਰਜ ਕੀਤਾ। ਪਰਚਾ ਨੰਬਰ 39/24, ਮਿਤੀ 12 ਜੁਲਾਈ, ਧਾਰਾ ਲੱਗੀ ਸੀ 140(3) BNS, ਜਿਹੜੀ ਪੁਰਾਣੀ 364 IPC ਦੀ ਧਾਰਾ ਹੁੰਦੀ ਹੈ ਕਿਡਨੈਪਿੰਗ ਲਈ। ਆ ਜਿਹੜਾ ਪਰਚਾ ਸੀਗਾ, ਮੁਤਾਬਿਕ ਬਿਆਨ ਸੁਖਮਿੰਦਰ ਸਿੰਘ ਪੁੱਤਰ ਵਰਿਆਮ ਸਿੰਘ, ਜਿਹੜਾ ਹਰਾਜ ਪਿੰਡ ਦੇ ਰਹਿਣ ਵਾਲੇ ਸੀ, ਉਹਨਾਂ ਦੇ ਖਿਲਾਫ ਦਰਜ ਹੋਇਆ ਸੀ। ਇੱਕ ਬਿਹਤਰੀਨ ਤਫਤੀਸ਼ ਦਾ ਮੁਜ਼ਾਹਰਾ ਪੇਸ਼ ਕੀਤਾ ਗਿਆ DSP ਨਵੀਨ ਜੀ ਤੇ SHO Ravi ਜੀ ਵੱਲੋਂ। ਚੂੰਕਿ ਕੇਸ ਇਹ ਹੀਨੀਅਸ ਕ੍ਰਾਈਮ ਸੀ, ਮਾਨਯੋਗ SSP Firozpur Soumya Mishra ਜੀ ਵੱਲੋਂ ਜਿਹੜੀ ਟੀਮ ਸੀਗੀ DSP ਨਵੀਨ ਜੀ ਤੇ ਰਵੀ ਜੀ ਦੀ, ਉਹਨੂੰ ਸਖਤ ਹਦਾਇਤ ਦਿੱਤੀ ਗਈ ਸੀ ਕਿ ਆਹ ਜਿਹੜਾ ਮੁਕੱਦਮਾ ਹੈ, ਸਾਇੰਟੀਫਿਕ ਤਰੀਕੇ ਨਾਲ, ਟੈਕਨੀਕਲ ਡਿਟੇਲਸ ਦੇ ਮਦਦ ਨਾਲ ਤੇ ਖੁਫੀਆ ਸੂਤਰੋਂ ਦਾ ਯੂਜ਼ ਕਰਕੇ ਛੇਤੀ ਤੋਂ ਛੇਤੀ ਸੋਲਵ ਕੀਤਾ ਜਾਏ। ਆਹ ਟੀਮ ਨੂੰ ਇੱਕ ਬੜੀ ਹੈਰਤ ਅੰਗੇਜ਼ ਜਿਹੜੀ ਹੈਗੀ ਕਹਾਣੀ ਪਤਾ ਚੱਲੀ ਤਫਤੀਸ਼ ਦੇ ਮੁਤਾਬਿਕ, ਜਿਸ ਦੇ ਮੁਤਾਬਿਕ ਜਿਹੜਾ ਕਿਰਪਾਲ ਜੋ ਕਿਡਨੈਪ ਹੋਇਆ ਸੀ, ਉਸ ਤੋਂ ਪਹਿਲੇ ਵੀ 364 ਤੇ ਹੋਰ ਹੀਨੀਅਸ ਕ੍ਰਾਈਮ ਦੇ ਪਰਚੇ ਪਹਿਲੇ ਸੀਗੇ।
ਜਿਹੜਾ ਕਿਰਪਾਲ ਸੀ, ਉਹਨੂੰ ਕਿਡਨੈਪ ਮਿਲੀ ਭੁਗਤ ਨਾਲ ਕਰਕੇ ਉਸ ਦਾ ਹੀ ਜਿਹੜਾ ਬੇਟਾ ਸੀ, ਪੁੱਤ ਸੀ ਰਾਜਾ, ਉਹਨੇ ਕੀਤਾ ਸੀ। ਜਿਹੜੀ ਵਜ੍ਹਾ ਰੰਜਿਸ਼ ਆ ਸੀ ਕਿ ਇਹ ਜਿਹੜਾ ਹੈਗਾ ਸੁਖਮਿੰਦਰ ਦੇ ਨਾਲ ਇਹਨਾਂ ਦਾ ਆਪਸੀ ਜ਼ਮੀਨ ਦਾ ਵਿਵਾਦ ਸੀ ਨਿਰੰਜਨ ਦਾ। ਕਿਰਪਾਲ ਜਿਹੜਾ ਹੈਗਾ ਉਹ ਨਿਰੰਜਨ ਦਾ ਸਾਲਾ ਸੀ। ਇਹਨਾਂ ਦਾ ਆਪਸੀ ਵਿਵਾਦ ਸੀ ਜ਼ਮੀਨੀ, ਤੇ ਸੁਖਮਿੰਦਰ ਨੂੰ ਫਸਾਉਣ ਵਾਸਤੇ ਆਹ ਪੂਰਾ ਡਰਾਮਾ ਰਚਿਆ ਗਿਆ ਸੀ। ਡੀਐਸਪੀ ਨਵੀਨ ਜੀ ਤੇ ਰਵੀ ਜੀ ਟੀਮ ਨੇ ਦਿਨ ਰਾਤ ਮਿਹਨਤ ਕਰਕੇ ਇਹ ਜਿਹੜਾ ਹੈਗਾ ਕੇਸ ਟਰੇਸ ਕੀਤਾ ਤੇ ਜਿਹੜਾ ਰਾਜਾ ਹੈ, ਰਾਜਾ ਨੂੰ ਗ੍ਰਿਫਤਾਰ ਕੀਤਾ ਤੇ ਉਹਨੇ ਵੀ ਇਹ ਗੱਲ ਮੰਨ ਲਈ। ਹੁਣ ਬਾਕੀ ਦੋਸ਼ੀਆਂ ਨੂੰ ਫੜਨ ਵਾਸਤੇ ਰੇਡ ਜਿਹੜੇ ਹੈਗੇ ਉਹ ਜਾਰੀ ਨੇ। ਧੰਨਵਾਦ ਜੀ।